ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ। ਆਪਾਂ ਗੱਲ ਕਰਦੇ ਹਾਂ ਕਿ 30 June 2024 ਤੱਕ ਦਾ ਮੌਸਮ ਕਿਵੇਂ ਰਹੇਗਾ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈਗੀ ਹੈ ਕਿ ਭਾਈ ਭਾਰੀ ਵਰਖਾ ਦੀ ਵਾਰਨਿੰਗ ਆ ਗਈ ਹੈ, ਚਾਹੇ ਉਹ ਪੰਜਾਬ ਹੈ, ਹਰਿਆਣਾ ਹੈ, ਇਹ ਈਵਨ ਕਿ ਜਿਹੜਾ ਚੰਡੀਗੜ੍ਹ ਹੈ, ਇਹ ਹਿਮਾਚਲ ਹੈ। ਤਾਂ ਹੁਣ ਜਿਵੇਂ monsoon ਸ਼ੁਰੂ ਹੋਇਆ, ਆਪਾਂ ਪੰਜਾਬ ਤੋਂ ਪਹਿਲਾਂ ਹਿਮਾਚਲ ਦੀ ਗੱਲ ਕਰਿਆ ਕਰਾਂਗੇ, ਕਿਉਂਕਿ ਹਿਮਾਚਲ ਦਾ ਮੀਂਹ ਪੰਜਾਬ ਨੂੰ ਪ੍ਰਭਾਵਿਤ ਕਰਦਾ ਹੈ। ਤਾਂ ਦੋਸਤੋ, monsoon ਅੱਗੇ ਵਧਿਆ ਹੈ। ਤੁਸੀਂ ਇਹ ਲਾ ਲਓ ਕਿ monsoon ਅੱਗੇ ਵਧ ਕੇ ਰਾਜਸਥਾਨ ਦਾ ਕੁਝ ਹਿੱਸਾ ਕਵਰ ਕੀਤਾ, ਮੱਧ ਪ੍ਰਦੇਸ਼ ਕਾਫੀ ਕਵਰ ਕਰ ਗਿਆ, ਬਾਕੀ ਸਟੇਟਾਂ ਨੂੰ ਕਰ ਗਿਆ। ਦੂਸਰੇ ਪਾਸੇ ਮਾਹੌਲ ਏਡਾ ਸੋਹਣਾ ਬਣਿਆ ਹੋਇਆ ਹੈ ਕਿ ਇਹ ਲੱਗਦਾ ਹੈਗਾ ਕਿ 24 ਘੰਟੇ ਦੇ ਵਿੱਚ ਇਹ ਲੱਗਦਾ ਯੂਪੀ ਨੂੰ ਪਾਰ ਕਰ ਜਾਏਗਾ। ਤੇ ਇਸ ਦੇ ਨਾਲ ਨਾਲ ਜਿਵੇਂ 27 ਤਰੀਕ ਆਉਂਦੀ ਹੈ, 27 ਤਰੀਕ ਦੇ ਨੇੜੇ ਇੱਕ ਲੋ ਪ੍ਰੈਸ਼ਰ ਏਰੀਆ ਜਿਹੜਾ ਇਹ ਬਣ ਰਿਹਾ ਸਿਸਟਮ, ਤਾਂ ਉਸ ਸਮੇਂ ਲੱਗਦਾ ਹੈ ਕਿ monsoon ਨੂੰ ਇਹ ਤੇਜ਼ੀ ਦੇ ਨਾਲ ਖਿੱਚ ਕੇ ਜਿਹੜਾ ਹੈਗਾ ਕਾਫੀ ਅੱਗੇ ਤੱਕ ਲੈ ਆਵੇਗਾ ਤੇ ਇਹਦੇ ਨਾਲ ਵਰਖਾ ਸ਼ੁਰੂ ਹੋ ਜਾਏਗੀ। ਓਨੀ ਦੇਰ ਤੱਕ ਹਵਾ ਦਾ ਰੁਖ ਬਦਲ ਚੁੱਕਾ ਹੈ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਪੂਰਬੀ ਹਵਾਵਾਂ ਚੱਲਣੀਆਂ ਸ਼ੁਰੂ ਹੋ ਗਈਆਂ, ਜਿਹਦੇ ਕਰਕੇ ਹਵਾ ਦੇ ਵਿੱਚ ਨਮੀ ਵੱਧ ਰਹੀ ਹੈ ਤੇ ਨਮੀ ਦੇ ਨਾਲ ਨਾਲ ਜਿਹੜਾ ਹੈਗਾ ਕੁਝ ਜਗ੍ਹਾ ਤੇ ਕੱਲ੍ਹ ਵੀ ਕਾਰਵਾਈ ਹੋਈ ਸੀ ਤੇ ਅਲੱਗ-ਅਲੱਗ ਜਗ੍ਹਾ ਤੇ ਵਰਖਾ ਦੀਆਂ ਕਾਰਵਾਈਆਂ, ਜਿਸ ਤਰ੍ਹਾਂ ਤੁਹਾਨੂੰ ਇਹ ਵਿੰਡੀ ਵਾਲੇ ਵੀ ਦਿਖਾ ਰਹੇ ਆ, ਹੁੰਦੇ ਰਹਿਣ ਦੀ ਸੰਭਾਵਨਾ। ਮਤਲਬ ਇਹ ਹੋ ਗਿਆ ਕਿ monsoon ਤੋਂ ਪਹਿਲਾਂ ਜਿਹੜੀਆਂ ਨਮੀ ਵਾਲੀਆਂ ਹਵਾਵਾਂ ਆ ਰਹੀਆਂ ਹੈ, ਲੋਕਲ ਤਾਪਮਾਨ ਵਧਣ ਦੇ ਕਰਕੇ ਉਹ ਵਰਖਾ ਕਰ ਰਹੀਆਂ, ਜਿਹਨੂੰ ਅਸੀਂ ਪ੍ਰੀ monsoon ਐਕਟੀਵਿਟੀ ਕਹਿੰਦੇ ਹਾਂ। ਪਰੰਤੂ ਆਹ ਜਿਹੜੇ ਲਾਲ ਲਾਲ ਵਿੱਚ ਡੱਬੇ ਜਿਹੇ ਆਉਂਦੇ ਪਏ ਆ, ਇਹ ਡੱਬੇ ਜਿਹੜੇ ਹੈਗੇ ਆ ਭਾਰੀ ਵਰਖਾ ਵੀ ਕਈ ਜਗ੍ਹਾ ਤੇ ਆਪਾਂ ਨੂੰ ਦਿਖਾ ਰਹੇ ਆ। ਆਪਾਂ ਅੱਗੇ ਵਧੀਏ ਤਾਂ ਸਭ ਤੋਂ ਪਹਿਲੀ ਗੱਲ ਕਿ ਜਿਹੜੀ ਹੁਣ ਵਰਖਾ ਦੀ ਸੰਭਾਵਨਾ ਹੈਗੀ ਹੈ, ਮੌਸਮ ਪੜ੍ਹਦੇ ਬੜੀ ਖੁਸ਼ੀ ਹੁੰਦੀ ਹੈ, ਇਸੇ ਤਰੀਕੇ ਨਾਲ ਚੱਲੇ ਤਾਂ ਚੰਗੀ ਗੱਲ ਹੈ। ਪਰੰਤੂ ਦੇਖਦੇ ਹਾਂ ਪੰਜਾਬ ਦੇ ਵਿੱਚ ਕੀ ਕਹਿੰਦੇ। ਸਭ ਤੋਂ ਪਹਿਲਾਂ ਪੰਜਾਬ ਦੇਖ ਲਓ ਆਪਾਂ। ਪੰਜਾਬ ਦੇ ਵਿੱਚ ਦਿੱਲੀ ਵਾਲਿਆਂ ਦਾ ਕਹਿਣਾ ਹੈ ਜੀ ਕਿ 26 27 ਨੂੰ 25%, 28 29 ਨੂੰ 50 ਤੇ ਉਸ ਤੋਂ ਬਾਅਦ ਚ 30 ਜੂਨ ਅਤੇ 1 ਜੁਲਾਈ ਨੂੰ 75% ਹਿੱਸੇ 'ਚ ਵਰਖਾ ਹੋ ਸਕਦੀ ਹੈ। ਜਦੋਂ ਕਿ ਹਰਿਆਣਾ, ਚੰਡੀਗੜ੍ਹ, ਦਿੱਲੀ ਦੇ ਵਿੱਚ 28 29 ਨੂੰ 75 ਤੇ 30 31 ਨੂੰ 100% ਹਿੱਸੇ ਵਰਖਾ ਹੋ ਸਕਦੀ ਹੈ। ਉੱਤਰਾਖੰਡ, ਪੱਛਮੀ ਉੱਤਰ ਪ੍ਰਦੇਸ਼, ਇਹ ਹੁਣ 28 29 ਤੋਂ ਅੱਗੇ 100% ਹਿੱਸੇ 'ਚ ਵਰਖਾ ਹੋਏਗੀ। ਪੱਛਮੀ ਰਾਜਸਥਾਨ ਦੇ ਵਿੱਚ ਵੀ ਇਸ ਸਮੇਂ ਵਰਖਾ ਹੋਣ ਦੀ ਸੰਭਾਵਨਾ। ਪੂਰਬੀ ਰਾਜਸਥਾਨ 'ਚ ਤਾਂ ਇਹ ਚੰਗੀ ਖਾਸੀ ਵਰਖਾ ਹੋਏਗੀ, ਤੁਸੀਂ ਲਓ ਕਿ 50 ਤੋਂ 75% ਹਿੱਸਾ ਵਰਖਾ ਕਵਰ ਕਰ ਸਕਦੀ ਹੈ। ਕੁੱਲ ਮਿਲਾ ਕੇ ਅਸੀਂ ਕਹਿ ਸਕਦੇ ਹਾਂ ਕਿ ਵਰਖਾ ਅੱਜ ਤੋਂ ਹੀ ਅਲੱਗ-ਅਲੱਗ ਹਿੱਸੇ ਸ਼ੁਰੂ ਹੈ ਤੇ ਇਹ ਹੁਣ ਵਧੂਗੀ। 27 28 ਨੂੰ ਵੱਧਦੇ ਵੱਧਦੇ 29 30 ਨੂੰ ਕਈ ਹਿੱਸਿਆਂ 'ਚ ਕਾਫੀ ਚੰਗੀ ਵਰਖਾ ਹੋਣੀ ਸ਼ੁਰੂ ਹੋ ਜਾਏਗੀ। ਆਪਾਂ ਵੱਖ-ਵੱਖ ਜੇ ਮਾਡਲ ਦੇਖਦੇ ਹਾਂ ਤਾਂ ਸਾਨੂੰ ਮਾਡਲ ਇਹ ਸ਼ੋਅ ਕਰਦੇ ਆ ਕਿ ਵਰਖਾ ਜਿਹੜੀ ਹੈਗੀ ਹੈ ਜਿੱਥੇ ਵੀ ਕਿਤੇ ਹੋ ਰਹੀ ਹੈ ਨਾ, ਭਾਰੀ ਹੋ ਰਹੀ ਹੈ। ਇਹ ਲਾਲ ਦੇਖੋ ਨਿਸ਼ਾਨ। ਇਸੇ ਤਰੀਕੇ ਨਾਲ ਜੇ ਸਾਡੇ ਇੱਥੇ ਜਾਂਦੇ ਹਾਂ ਤਾਂ 29 ਤਰੀਕ ਦੇ ਨੇੜੇ ਜਾ ਕੇ ਕਾਫੀ ਚੰਗੀ ਵਰਖਾ ਦਿਖਾਈ ਦਿੰਦੀ ਹੈ, ਜਿਹੜੀ ਕਿ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਹੋ ਰਹੀ ਹੈ। ਚਾਹੇ ਤੁਸੀਂ ਕੋਈ ਵੀ ਮਾਡਲ ਚੁੱਕ ਲਓ, ਸਾਰੇ ਮਾਡਲ ਤੁਹਾਨੂੰ ਇਹ ਸ਼ੋਅ ਕਰ ਰਹੇ ਹੈ ਕਿ ਵਰਖਾ ਚੰਗੀ ਹੋ ਰਹੀ ਹੈ।
ਤਾਂ ਆਪਾਂ ਗੱਲ ਕਰ ਲਈਏ ਪਹਿਲਾਂ ਹਿਮਾਚਲ ਦੀ, ਕਿਉਂਕਿ ਹਿਮਾਚਲ ਅਤੀ ਜ਼ਰੂਰੀ ਹੈ। ਹਿਮਾਚਲ ਦੇ ਵਿੱਚ ਵੀ 29 ਅਤੇ 30 ਨੂੰ 75% ਹਿੱਸੇ ਦੇ ਵਿੱਚ ਵਰਖਾ ਹੋ ਸਕਦੀ, 29, 30, 1 ਨੂੰ, 28 ਤਰੀਕ ਨੂੰ ਘੱਟ ਏਰੀਏ ਦੇ ਵਿੱਚ। ਪਰੰਤੂ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ 28 ਅਤੇ 29 ਜੂਨ ਨੂੰ ਹਿਮਾਚਲ ਦੇ ਵਿੱਚ ਤੇਜ਼ ਹਨੇਰੀ ਚੱਲਣ ਤੇ ਭਾਰੀ ਵਰਖਾ। ਜਦੋਂ ਤੇਜ਼ ਹਨੇਰੀ ਚੱਲਦੀ ਹੈ 50 ਕਿਲੋਮੀਟਰ ਪ੍ਰਤੀ ਘੰਟੇ ਤੱਕ ਦੀ ਤੇ ਭਾਰੀ ਵਰਖਾ ਹੁੰਦੀ ਹੈ, ਤੇ ਉਹਦੇ ਨਾਲ ਕਈ ਵਾਰੀ ਨੁਕਸਾਨ ਵੀ ਹੋ ਜਾਂਦਾ ਹੈ। ਇਹ ਵਰਖਾ ਕਿੱਥੇ ਹੈ ਤੁਸੀਂ ਦੇਖ ਲਓ ਕਿ ਬਿਲਾਸਪੁਰ ਦੇ ਵਿੱਚ ਹੈ, ਚੰਬਾ ਦੇ ਵਿੱਚ ਹੈ, ਕਾਂਗੜਾ ਦੇ ਵਿੱਚ ਭਾਰੀ ਵਰਖਾ ਹੈਗੀ ਹੈ। ਇਹਦੇ ਨਾਲ ਨਾਲ ਤੁਹਾਡਾ ਮੰਡੀ ਦੇ ਵਿੱਚ ਭਾਰੀ ਵਰਖਾ, ਸ਼ਿਮਲਾ 'ਚ ਭਾਰੀ ਵਰਖਾ, ਸਿਰਮੌਰ 'ਚ ਭਾਰੀ ਵਰਖਾ, ਸੋਲਨ 'ਚ ਭਾਰੀ ਵਰਖਾ। ਤਾਂ ਜੋ ਵੀ ਵਿਅਕਤੀ ਉੱਧਰ ਜਾ ਰਹੇ ਹੈ, ਉਹ ਆਪਣਾ ਧਿਆਨ ਰੱਖਣ, ਠੀਕ ਹੈ। ਤਾਂ ਥੰਡਰਸਟਾਰਮ ਤੇ ਤੇਜ਼ ਹਵਾ ਤਾਂ ਉਹ ਚੱਲੇਗੀ। ਗੱਲ ਕਰਾਂ ਮੈਂ ਪੰਜਾਬ ਦੀ, ਤਾਂ ਪੰਜਾਬ ਦੇ ਵਿੱਚ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਵਰਖਾ ਦੀਆਂ ਕਾਰਵਾਈਆਂ ਅੱਜ ਤੋਂ ਹੀ ਸ਼ੁਰੂ ਨੇ। 27 ਤਰੀਕ ਨੂੰ ਇਹ ਕਾਰਵਾਈਆਂ ਵਧਣਗੀਆਂ ਤੇ ਉਸ ਤੋਂ ਬਾਅਦ 'ਚ 28 ਤਰੀਕ ਨੂੰ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਇਸ ਦੇ ਨਾਲ ਨਾਲ ਜਿਹੜੇ ਆ ਦੂਸਰੇ ਜ਼ਿਲ੍ਹੇ ਨੇ ਰੂਪਨਗਰ, ਪਟਿਆਲਾ, ਐਸਐਸ ਨਗਰ, ਇਹਨਾਂ ਦਾ 50 ਤੋਂ 75% ਹਿੱਸਾ ਕਵਰ ਕਰਨਗੀਆਂ। ਪਰੰਤੂ ਜਿਵੇਂ 29, 30, 1 ਆਉਂਦਾ ਹੈ ਤਾਂ ਉਹਦੇ ਵਿੱਚ ਐਸਐਸ ਨਗਰ, ਰੂਪਨਗਰ ਇਹਨਾਂ ਦਾ ਲਗਭਗ 75 ਤੋਂ 100%, ਪਟਿਆਲਾ ਦਾ 50 ਤੋਂ 75%, ਇਹ ਜਲੰਧਰ, ਕਪੂਰਥਲਾ 50 ਤੋਂ 75%, ਨਵਾਂ ਸ਼ਹਿਰ, ਹੁਸ਼ਿਆਰਪੁਰ, ਗੁਰਦਾਸਪੁਰ, ਪਠਾਨਕੋਟ ਇਹਦਾ ਤੁਸੀਂ ਲਾ ਲਓ ਕਿ 75 ਤੋਂ 100% ਤੱਕ ਹਿੱਸਾ ਵੀ ਵਰਖਾ ਕਵਰ ਕਰ ਸਕਦੀ ਹੈ। ਬਾਕੀ ਜਿਹੜੇ ਜ਼ਿਲ੍ਹੇ ਰਹਿ ਗਏ ਹੈ, ਸ਼੍ਰੀ ਅੰਮ੍ਰਿਤਸਰ ਸਾਹਿਬ ਹੈ, ਤਰਨਤਾਰਨ ਹੈ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਸ਼੍ਰੀ ਮੁਕਤਸਰ ਸਾਹਿਬ, ਮੋਗਾ, ਬਠਿੰਡਾ, ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵਰਖਾ ਜ਼ਿਆਦਾ ਏਰੀਆ ਹਜੇ ਕਵਰ ਨਹੀਂ ਕਰੇਗੀ। ਕਹਿਣ ਦਾ ਮਤਲਬ ਇਹ ਕਿ ਆਪਾਂ ਨੂੰ ਇਹ ਆਪੇ ਕਹਿ ਸਕਦੇ ਹਾਂ ਕਿ ਫਿਰ ਇੱਕ ਵਾਰੀ monsoon ਆ ਕੇ ਉੱਪਰ ਦੇ ਪਾਸੇ ਸਟਾਪ ਕਰਦੀ ਨਜ਼ਰ ਆ ਰਹੀ ਹੈ, ਤਾਂ ਜਿਹਦੇ ਕਰਕੇ ਕੁਝ ਹਿੱਸੇ ਪੰਜਾਬ ਦੇ ਵਿੱਚ ਬਹੁਤ ਚੰਗੀ ਵਰਖਾ ਕਰ ਰਹੀ ਹੈ, ਬਾਕੀ ਹਿੱਸਿਆਂ ਦੇ ਵਿੱਚ ਵਰਖਾ ਜਿਹੜੀ ਹੈਗੀ ਹੈ ਇਹ ਨਹੀਂ ਕਿ ਨਹੀਂ ਹੋ ਰਹੀ, ਹਲਕੀ ਤੋਂ ਦਰਮਿਆਨੀ ਵਰਖਾ ਉੱਥੇ ਵੀ ਹੋਏਗੀ, ਲੇਕਿਨ ਵਰਖਾ ਜਿਹੜੀ ਹੈਗੀ ਏਰੀਆ ਘੱਟ ਕਵਰ ਕਰੇਗੀ, ਠੀਕ ਹੈ। ਵਾਰਨਿੰਗ ਦੀ ਗੱਲ ਕਰੀਏ ਤਾਂ ਵਾਰਨਿੰਗ ਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਇਹ ਦੇਖੋਗੇ ਪੰਜਾਬ ਦੇ ਵਿੱਚ ਜ਼ਿਆਦਾਤਰ ਹਿੱਸਿਆਂ ਦੇ ਵਿੱਚ 29 ਤਰੀਕ ਨੂੰ ਇਹ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਸ਼੍ਰੀ ਮੁਕਤਸਰ ਸਾਹਿਬ, ਮੋਗਾ, ਬਠਿੰਡਾ ਇਹਨਾਂ ਨੂੰ ਛੱਡ ਦਈਏ, ਬਾਕੀ ਜ਼ਿਆਦਾਤਰ ਪੰਜਾਬ ਦੇ ਵਿੱਚ ਤੇਜ਼ ਹਵਾ, ਗਰਜ ਚਮਕ ਦਾ ਜਿਹੜਾ ਯੈਲੋ ਅਲਰਟ ਜਾਰੀ ਹੋ ਗਿਆ 29 ਤਰੀਕ ਦਾ। 29 ਤਰੀਕ ਨੂੰ ਪਠਾਨਕੋਟ, ਇਸ ਦੇ ਨਾਲ ਨਾਲ ਹੁਸ਼ਿਆਰਪੁਰ, ਨਵਾਂ ਸ਼ਹਿਰ, ਇਸ ਦੇ ਨਾਲ ਨਾਲ ਇਹ ਜਿਹੜੇ ਕੁਝ ਜ਼ਿਲ੍ਹੇ ਨੇ ਆਪਣੇ, ਜਿਸ ਤਰੀਕੇ ਨਾਲ ਰੂਪਨਗਰ ਹੈ ਤੇ ਐਸਐਸ ਨਗਰ ਹੈ, ਇੱਥੇ ਭਾਰੀ ਮੀਂਹ ਦੀ ਵਾਰਨਿੰਗ ਆ ਗਈ ਹੈ, ਯੈਲੋ ਅਲਰਟ ਆ ਗਈ। ਬਾਕੀ ਪੂਰੇ ਹੀ ਪੰਜਾਬ 'ਚ ਜਿਹੜੇ ਜ਼ਿਲ੍ਹੇ ਨੇ ਮੈਂ ਗੱਲ ਕੀਤੀ ਉਹਨਾਂ ਨੂੰ ਛੱਡ ਦਈਏ, ਮਾਨਸਾ ਵਿੱਚ ਸ਼ਾਮਲ ਹੈ, ਉਹਨਾਂ ਨੂੰ ਛੱਡ ਦਈਏ ਤਾਂ ਬਾਕੀ ਜ਼ਿਲ੍ਹਿਆਂ ਦੇ ਵਿੱਚ ਥੰਡਰਸਟਾਰਮ, ਬਿਜਲੀ ਲਿਸ਼ਕਣ ਤੇ ਤੇਜ਼ ਹਵਾਵਾਂ ਚੱਲਣ ਦੀ ਵਾਰਨਿੰਗ ਹੈ। ਹਜੇ ਤੱਕ ਬਸ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਸ਼੍ਰੀ ਮੁਕਤਸਰ, ਮੋਗਾ, ਬਠਿੰਡਾ ਤੇ ਮਾਨਸਾ, ਇਹ ਜਿਹੜੇ ਆਪਣੇ ਦੱਖਣ ਪੱਛਮ ਦੇ ਜ਼ਿਲ੍ਹੇ ਹੈਗੇ ਆ, ਇੱਥੇ ਕੁਛ ਹਿੱਸਿਆਂ ਦੇ ਵਿੱਚ ਜਿਹੜਾ ਦੇਰ ਨਾਲ ਕੰਮ ਸ਼ੁਰੂ ਹੋਏਗਾ, ਬਾਕੀ ਦੇ ਵਿੱਚ ਥੋੜ੍ਹਾ ਜਲਦੀ ਸ਼ੁਰੂ ਹੋ ਰਿਹਾ ਹੈ। ਚੰਡੀਗੜ੍ਹ ਦੇ ਵਿੱਚ 29 ਤੋਂ ਤਾਂ ਜ਼ਿਆਦਾਤਰ ਹਿੱਸੇ ਵਰਖਾ ਹੋ ਸਕਦੀ ਹੈ, ਚੰਡੀਗੜ੍ਹ 'ਚ ਭਾਰੀ ਵਰਖਾ ਹੋ ਸਕਦੀ ਹੈ, ਇਹ ਦੇਖਣ ਨੂੰ ਮਿਲ ਸਕਦੀ ਹੈ। ਤਾਂ ਇਸ ਤੋਂ ਇਲਾਵਾ ਪੰਚਕੂਲਾ, ਅੰਬਾਲਾ, ਯਮੁਨਾਨਗਰ, ਕੁਰੂਕਸ਼ੇਤਰ, ਕੈਥਲ, ਕਰਨਾਲ, ਮਹਿੰਦਰਗੜ੍ਹ, ਰੇਵਾੜੀ, ਝੱਜਰ, ਗੁਰੂਗ੍ਰਾਮ, ਮੇਵਾਤ, ਪਲਵਲ, ਫਰੀਦਾਬਾਦ, ਰੋਹਤਕ, ਸੋਨੀਪਤ, ਇਹ ਜਿਹੜੇ ਸਾਰੇ ਜ਼ਿਲ੍ਹੇ ਹੈ, ਇਹਦੇ ਨਾਲ ਭਿਵਾਨੀ, ਚਰਖੀ ਦਾਦਰੀ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵਰਖਾ 26 ਤੋਂ ਸ਼ੁਰੂ ਹੋ ਜਾਏਗੀ ਤੇ ਜਿਵੇਂ ਜਿਵੇਂ ਅੱਗੇ ਜਾਣਗੇ ਇਹ ਵਰਖਾ ਜਿਹੜੀ 28, 29, 30 ਅਤੇ 1 ਜੁਲਾਈ ਦੇ ਦਰਮਿਆਨ ਮੈਕਸੀਮਮ ਏਰੀਆ ਕਵਰ ਕਰੇਗੀ ਤੇ ਕਾਫੀ ਜਿਹੜੀ ਹੈਗੀ ਹੈ ਚੰਗੀ ਖਾਸੀ ਵਰਖਾ ਇੱਥੇ ਇਹ ਹੋਵੇਗੀ। ਜਿਹੜੇ ਜ਼ਿਲ੍ਹੇ ਆ ਦੂਸਰੇ ਬਚ ਗਏ, ਜਿਹੜਾ ਆਪਣਾ ਡੱਬਵਾਲੀ ਦੇ ਕੋਲ ਤੋਂ ਆਪਾਂ ਸ਼ੁਰੂ ਕੇ ਸਿਰਸਾ, ਫਤਿਹਾਬਾਦ, ਹਿਸਾਰ, ਜੀਂਦ, ਇਹ ਜਿਹੜੇ ਜ਼ਿਲ੍ਹੇ ਹੈਗੇ ਆ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵਰਖਾ 28 ਤੋਂ ਸ਼ੁਰੂ ਹੁੰਦੀ ਪਈ ਹੈ, ਲੇਕਿਨ ਘੱਟ ਏਰੀਆ ਕਵਰ ਕਰਦੀ ਵੀ। ਮਤਲਬ ਇਹ ਕਹਿ ਲਓ ਕਿ ਜਿਵੇਂ ਆਪਾਂ ਉਹ ਕਹਿ ਰਹੇ ਕਿ ਇਹਦੇ ਵੀ ਜਿਹੜਾ ਦੱਖਣ ਪੱਛਮ ਦਾ ਕੁਛ ਹਿੱਸਾ ਹੈਗਾ ਉਹਦੇ ਵਿੱਚ ਥੋੜ੍ਹੀ ਲੇਟ ਸ਼ੁਰੂ ਹੁੰਦੀ ਪਈ, ਬਾਕੀ ਦੇ ਵਿੱਚ ਪਹਿਲਾਂ ਸ਼ੁਰੂ ਹੋ ਰਹੀ ਹੈ। ਲਗਭਗ ਪੂਰੇ ਹੀ ਹਰਿਆਣੇ ਦੇ ਵਿੱਚ ਤੇਜ਼ ਹਵਾ ਦੀ ਵਾਰਨਿੰਗ ਹੈ। ਜੇ ਤੁਸੀਂ 29 ਤਰੀਕ ਵਾਲੀ ਗੱਲ ਕਰੋਗੇ, 30, 28, 29 ਵਾਲੀ, ਤਾਂ ਪੰਚਕੂਲਾ, ਅੰਬਾਲਾ, ਯਮੁਨਾਨਗਰ, ਕੁਰੂਕਸ਼ੇਤਰ, ਕੈਥਲ, ਕਰਨਾਲ, ਮਹਿੰਦਰਗੜ੍ਹ, ਰੇਵਾੜੀ, ਝੱਜਰ, ਮੇਵਾਤ, ਗੁਰੂਗ੍ਰਾਮ, ਪਲਵਲ, ਫਰੀਦਾਬਾਦ, ਰੋਹਤਕ, ਸੋਨੀਪਤ, ਇਹਦੇ ਨਾਲ ਨਾਲ ਇਹ ਜ਼ਿਲ੍ਹੇ ਆ ਜਿੱਥੇ ਕਿ 40 ਤੋਂ 50 ਕਿਲੋਮੀਟਰ ਪ੍ਰਤੀ ਘੰਟੇ ਦੀਆਂ ਤੇਜ਼ ਹਵਾਵਾਂ ਤੇ ਭਾਰੀ ਵਰਖਾ ਦੀ ਵਾਰਨਿੰਗ ਆਈ ਹੋਈ ਹੈ। ਸਿਰਸਾ, ਫਤਿਹਾਬਾਦ, ਹਿਸਾਰ 'ਚ ਅਜੇ ਵਾਰਨਿੰਗ ਨਹੀਂ ਆਈ। ਜੀਂਦ, ਭਿਵਾਨੀ, ਚਰਖੀ ਦਾਦਰੀ ਦੇ ਵਿੱਚ ਤੇਜ਼ ਹਵਾ ਚੱਲਣ ਦਾ ਯੈਲੋ ਅਲਰਟ ਆਇਆ ਹੋਇਆ ਹੈ। ਠੀਕ ਹੈ, ਰਾਜਸਥਾਨ ਵਾਲਿਆਂ ਨੇ ਅੱਜ ਆਪਣੀ ਅਪਡੇਟ ਨਹੀਂ ਦਿੱਤੀ, ਪਰੰਤੂ ਹਾਲਾਤ ਰਾਜਸਥਾਨ ਦੇ ਇਹੀ ਹੈ ਕਿ ਪੂਰਬੀ ਰਾਜਸਥਾਨ ਦੇ ਵਿੱਚ ਜਿਹੜਾ ਕਾਫੀ ਜ਼ਿਆਦਾ ਵਰਖਾ ਸ਼ੁਰੂ ਹੋ ਚੁੱਕੀ ਹੈ ਤੇ ਇਹ ਅੱਗੇ ਵੱਧਦੀ ਜਾਏਗੀ। ਪੱਛਮੀ ਰਾਜਸਥਾਨ ਦੇ ਵਿੱਚ ਵੀ 28, 29 ਤੋਂ ਜਿਹੜੀ ਹੈਗੀ ਵਰਖਾ ਸ਼ੁਰੂ ਹੋਵੇਗੀ ਤੇ ਉਹ ਵਰਖਾ ਜਿਹੜੀ ਥੋੜ੍ਹਾ ਏਰੀਆ ਕਵਰ ਕਰੇਗੀ, ਹੌਲੀ ਹੌਲੀ ਜਿਹੜਾ ਹੈਗਾ ਏਰੀਆ ਵੱਧਦਾ ਜਾਵੇਗਾ। ਤੇ ਜੇ ਅਸੀਂ ਗੱਲ ਕਰੀਏ ਜੰਮੂ ਦੀ, ਤਾਂ ਜੰਮੂ ਦੇ ਵਿੱਚ ਵੀ 29 ਤੇ 30 ਨੂੰ ਚੰਗੀ ਖਾਸੀ ਵਰਖਾ ਹੋ ਸਕਦੀ ਹੈ। ਯੂਪੀ ਦੇ ਵਿੱਚ ਤੇਜ਼ ਹਵਾਵਾਂ 40 ਤੋਂ 50 ਕਿਲੋਮੀਟਰ ਪ੍ਰਤੀ ਘੰਟੇ ਦੀਆਂ ਹਵਾਵਾਂ 26, 27, 28, 29 ਤੇ 26 ਤੋਂ ਹੀ ਯੂਪੀ ਦੇ ਵਿੱਚ, ਮਤਲਬ ਕਿ ਕੱਲ੍ਹ ਤੋਂ, ਕਿਉਂਕਿ monsoon ਉੱਥੇ ਪਹੁੰਚ ਰਿਹਾ ਹੈ, ਤਾਂ ਕਈ ਥਾਵਾਂ ਦੇ ਉੱਪਰ ਪੂਰਬੀ ਯੂਪੀ ਦੇ ਵਿੱਚ ਜਿਹੜੀ ਕਿ ਭਾਰੀ ਵਰਖਾ ਹੋ ਸਕਦੀ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਹੈਗਾ, ਜਿਵੇਂ ਤੁਸੀਂ 29 ਦੇ ਨੇੜੇ ਜਾਓਗੇ ਤਾਂ ਫਿਰ ਪੱਛਮੀ ਯੂਪੀ, ਮੈਂ ਕਿਹਾ ਪੂਰਾ ਹੀ ਉੱਤਰ ਪ੍ਰਦੇਸ਼ ਦੇ ਵਿੱਚ ਇਹ 28 ਅਤੇ 29 ਨੂੰ ਪੂਰੇ ਹੀ ਉੱਤਰ ਪ੍ਰਦੇਸ਼ 'ਚ ਅਲੱਗ-ਅਲੱਗ ਥਾਵਾਂ ਦੇ ਉੱਤੇ ਭਾਰੀ ਵਰਖਾ ਦੀ ਔਰੇਂਜ ਅਲਰਟ ਆ ਗਿਆ।
ਕਹਾਣੀ ਇਹ ਹੈ ਕਿ
monsoon ਭਾਵੇਂ ਕਿ ਜਿੰਨਾ ਪਹਿਲਾਂ ਪਹੁੰਚਣਾ ਚਾਹੀਦਾ ਸੀਗਾ ਓਨਾ ਨਹੀਂ ਪਹੁੰਚਿਆ, ਲੇਕਿਨ ਫੇਰ ਵੀ ਸਮੇਂ ਤੋਂ ਪਹਿਲਾਂ ਪਹੁੰਚਦਾ ਨਜ਼ਰ ਆ ਰਿਹਾ ਹੈ ਤੇ ਜਿਵੇਂ ਜਿਵੇਂ ਅੱਗੇ ਵੱਧਦਾ ਜਾ ਰਿਹਾ, ਉਵੇਂ ਉਵੇਂ ਭਾਰੀ ਵਰਖਾ ਕਰ ਰਿਹਾ ਹੈ। ਰਹਿ ਗਈ ਗੱਲ ਪੰਜਾਬ ਤੇ ਹਰਿਆਣੇ ਦੇ ਦੱਖਣ ਪੱਛਮ ਦੀ, ਇੱਥੇ ਕਾਰਵਾਈਆਂ 2 ਦਿਨ ਲੇਟ ਨੇ, ਬਾਕੀ ਜਗ੍ਹਾ 2 ਦਿਨ ਪਹਿਲਾਂ ਚਾਲੂ ਹੋ ਰਹੀਆਂ ਨੇ। ਇਹ ਨਹੀਂ ਹੈਗਾ ਕਿ ਇੱਥੇ ਜਿਹੜਾ ਹੈਗਾ ਵਰਖਾ ਨਹੀਂ ਹੋਏਗੀ, ਵਰਖਾ ਹੋਏਗੀ, ਲੇਕਿਨ 2 ਦਿਨ ਲੇਟ ਸਟਾਰਟ ਹੋ ਰਹੀ ਹੈ। ਤੋ ਦੇਖਦੇ ਹਾਂ ਕਿਸ ਕਰਵਟ monsoon ਅੱਗੇ ਬੈਠਦੀ ਹੈ, ਕੀ ਹੁੰਦਾ ਹੈ।